ਜੀ ਹਾਂ, ਇਲੈਕਸ਼ਨ ਦਾ ਜ਼ੋਰ ਲਗਾਤਾਰ, ਕੈਨੇਡਾ ਦੇ ਸਾਰੇ ਵੱਡੇ ਲੀਡਰ ਲਗਾਤਾਰ ਆਪਣੀ ਕੈਂਪੇਨ ਨੂੰ ਲਗਾਤਾਰ ਵਧਾ ਰਹੇ ਨੇ। ਇਸ ਵਕਤ ਦੋਨੋਂ ਵੱਡੇ ਲੀਡਰ ਪੀਅਰ ਪੋਲੀਵਰ ਤੇ ਮਿਸਟਰ ਮਾਰਕ ਕਾਰਨੀ ਅੱਜ ਜੀਟੀਏ ਦੇ ਵਿੱਚ ਹੋਣਗੇ। ਕੱਲ ਇੱਕ ਵੱਡੀ ਰੈਲੀ ਨੂੰ ਪੀਅਰ ਪੋਲੀਵਰ ਸਾਹਿਬ ਨੇ ਬਰੈਂਪਟਨ ਦੇ ਵਿੱਚ ਸੰਬੋਧਨ ਕੀਤਾ। ਉਸ ਨੂੰ ਐਂਟੀ ਕ੍ਰਾਈਮ ਰੈਲੀ ਦਾ ਜਿਹੜਾ ਨਾਂ ਦਿੱਤਾ ਗਿਆ ਸੀਗਾ। ਇਹਦੀ ਡਿਟੇਲਸ ਫਿਰ ਵਾਧਾ ਕਰਾਂਗੇ, ਬਟ ਹਾਲ ਦੀ ਘੜੀ ਦੱਸਣਾ ਚਾਹ ਰਹੇ ਹਾਂ ਕਿ ਮਿਸਟਰ ਪੀਅਰ ਪੋਲੀਵਰ ਅੱਜ ਇੱਕ ਪ੍ਰੈਸ ਕਾਨਫਰੰਸ ਨੂੰ ਮਿਲਟਨ ਦੇ ਵਿੱਚ ਸੰਬੋਧਨ ਕਰਨਗੇ। ਉਸ ਤੋਂ ਬਾਅਦ ਉਹ ਵਾਟਰਲੂ ਰੀਜਨ ਭਾਵ ਵੁਲਵਿਚ ਜਿਹੜਾ ਉੱਥੇ ਪਹੁੰਚਣਗੇ ਔਰ ਜਿਹੜੇ ਲਿਬਰਲ ਲੀਡਰ ਨੇ, ਮੌਜੂਦਾ ਪ੍ਰਧਾਨ ਮੰਤਰੀ ਨੇ ਮਿਸਟਰ ਮਾਰਕ ਕਾਰਨੀ, ਅੱਜ ਸਵੇਰੇ ਸਵੇਰੇ ਬਰੈਂਪਟਨ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਨਗੇ, ਕੁਝ ਵੱਡੀਆਂ ਅਨਾਉਂਸਮੈਂਟ ਕਰਨਗੇ ਉਹ ਬਰੈਂਪਟਨ ਦੇ ਵਿੱਚ। ਬਰੈਂਪਟਨ ਕੈਨੇਡਾ ਦੇ ਪੋਲੀਟੀਸ਼ੀਅਨਾਂ ਦੀ ਪਹਿਲੀ ਪਸੰਦ ਤੇ ਵੱਡਾ ਗੜ੍ਹ ਮੰਨਿਆ ਜਾ ਰਿਹਾ। ਕੈਨੇਡਾ ਦੇ ਵਿੱਚ ਬਰੈਂਪਟਨ ਇੱਕ ਬੜੀ ਤੇਜ਼ੀ ਨਾਲ ਗਰੋ ਕਰ ਰਿਹਾ ਇੱਕ ਸਿਟੀ ਹੈ ਔਰ ਇਸ ਇਸ ਸ਼ਹਿਰ ਨੂੰ ਚਰਚਾ 'ਚ ਲਿਆਉਣ ਵਾਸਤੇ ਕਿਹਦਾ ਹੱਥ ਹੈ, ਉਹਦੇ ਤੇ ਗੱਲਬਾਤ ਕਿਤੇ ਫਿਰ ਕਰਾਂਗੇ। ਬਟ ਮਿਸਟਰ ਮਾਰਕ ਕਾਰਨੀ ਅੱਜ ਸਵੇਰੇ ਬਰੈਂਪਟਨ ਦੇ ਵਿੱਚ ਹੋਣਗੇ, ਉਸ ਤੋਂ ਬਾਅਦ ਉਹ ਹੈਮਿਲਟਨ ਪਹੁੰਚਣਗੇ। ਐਨਡੀਪੀ ਲੀਡਰ ਜਗਮੀਤ ਸਿੰਘ ਸਸਕੈਚੁਅਨ ਦੇ ਵਿੱਚ ਨੇ। ਜਗਮੀਤ ਸਿੰਘ ਦੀ ਪਾਰਟੀ ਤੇ ਇਸ ਵਕਤ ਕੈਨੇਡਾ 'ਚ ਸਰਵੇ ਆ ਰਹੇ ਨੇ ਕਿ ਉਹ ਪਾਰਟੀ ਬਿਲਕੁਲ ਕੈਨੇਡਾ ਦੇ ਮੁੱਦਿਆਂ ਤੇ, ਖਾਸ ਕਰ ਟੈਰਿਫ ਤੇ ਗੱਲ ਕਰਨ ਤੋਂ ਪਛੜ ਗਈ ਆ। ਇਹਦੀ ਵੀ ਖਬਰਾਂ ਦੇ ਵਿੱਚ ਅੱਗੇ ਡਿਟੇਲ ਸਾਂਝੀ ਕਰਾਂਗੇ। ਹੁਣ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ, ਫਿਰ ਬਾਕੀ ਖਬਰਾਂ ਦਾ ਤੁਹਾਡੇ ਨਾਲ ਲਗਾਤਾਰ ਵਿਸ਼ਲੇਸ਼ਣ ਕਰਾਂਗੇ। ਹਾਲ ਦੀ ਘੜੀ ਟੈਰਿਫ ਦੀ ਗੱਲ ਕਰਦੇ ਹਾਂ। ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੱਲ ਇੱਕ ਵੱਡੀ ਅਨਾਉਂਸਮੈਂਟ ਕਰਦਿਆਂ ਹੋਇਆਂ ਕਿਹਾ ਹੈ ਕਿ ਉਹ ਨੱਬੇ ਡੇਜ਼ ਲਈ, ਭਾਵ ਤਿੰਨ ਮਹੀਨਿਆਂ ਲਈ, ਅਪਰੋਕਸੀਮੇਟਲੀ ਪਚੱਤਰ ਵਰਲਡ ਦੇ ਕੰਟਰੀ ਜਿਨ੍ਹਾਂ ਨੇ ਉਹਨਾਂ ਤੇ ਜਵਾਬੀ ਕਾਰਵਾਈ ਨਹੀਂ ਕੀਤੀ, ਰੈਸੀਪ੍ਰੋਕਲ ਟੈਰਿਫ ਜਿਹੜੇ ਆ ਉਹ ਨਹੀਂ ਲਾਏ, ਤੇ ਨਾਲ ਦੀ ਨਾਲ ਮਿਸਟਰ ਟਰੰਪ ਨੇ ਇਹ ਕਿਹਾ ਕਿ ਇਹ ਵੈਸੇ ਉਹਨਾਂ ਦਾ ਲਫ਼ਜ਼ ਅਲਫਾਜ਼ ਸੀ ਬੜਾ ਜਿਹੜਾ ਅਨਅਸੈਪਟੇਬਲ ਸੀ ਮੀਡੀਆ ਦੇ ਵਿੱਚ, ਬਟ ਉਹਨਾਂ ਨੇ ਕਿਹਾ ਕਿ ਇਹ ਲੋਕ ਸਾਡੇ ਤਰਲੇ ਮਾਰ ਰਹੇ ਸੀਗੇ, ਸਾਡੀਆਂ ਲੇਲੜੀਆਂ ਕੱਢ ਰਹੇ ਸੀ, ਜਿਹਦੇ ਕਰਕੇ ਅਸੀਂ ਨੱਬੇ ਦਿਨ ਦੀ ਉਹਦੇ ਤੇ ਬ੍ਰੇਕ ਲਾ ਦਿੱਤੀ ਆ। ਸੋ ਨੱਬੇ ਡੇਜ਼ ਦੀ ਟੈਰਿਫ ਤੇ ਬ੍ਰੇਕ ਲਾਈ ਆ, ਪਰ ਦੂਜੇ ਬੰਨੇ ਚਾਈਨਾ ਦੇ ਨਾਲ ਅਮਰੀਕਾ ਦੀ ਟੈਰਿਫ ਜਿਹੜੀ ਵਾਰ ਆ ਉਹ ਵੱਧਦੀ ਜਾ ਰਹੀ ਆ। ਅਮਰੀਕਾ ਨੇ ਜਿਹੜੇ ਟੈਰਿਫ ਲਾਏ ਸੀ ਉੱਤੇ ਜਵਾਬੀ ਕਾਰਵਾਈ ਕਰਦੇ ਹੋਇਆਂ ਚਾਈਨਾ ਨੇ ਚੁਰਾਸੀ ਪਰਸੈਂਟ ਲਾਤੇ। ਹੁਣ ਅਮਰੀਕਾ ਨੇ ਉਹਦੇ ਤੇ ਵੀ ਫਿਰ ਪਲਟਵਾਰ ਕਰਦਿਆਂ ਹੋਇਆਂ ਆਪਣੇ ਟੈਰਿਫ ਚਾਈਨਾ ਦੇ ਗੁੱਡਸ ਤੇ ਇੱਕ ਸੌ ਪੱਚੀ ਪਰਸੈਂਟ ਲਾਤੇ ਆ। ਔਰ ਮਿਸਟਰ ਡੋਨਲਡ ਟਰੰਪ ਕਹਿੰਦੇ ਨੇ ਕਿ ਚਾਈਨਾ ਨੇ ਸਾਡਾ ਰਿਸਪੈਕਟ ਨਹੀਂ ਕੀਤੀ, ਸਾਡੇ ਨਾਲ ਉਹਨਾਂ ਨੇ ਸਾਡਾ ਰਿਗਾਰਡ ਨਹੀਂ ਕੀਤਾ, ਇਸ ਕਰਕੇ ਅਸੀਂ ਚਾਈਨਾ ਨੂੰ ਇਸ ਮਾਮਲੇ 'ਚ ਸਪੇਅਰ ਨਹੀਂ ਕਰ ਰਹੇ, ਚਾਈਨਾ ਨੂੰ ਇੱਕ ਸੌ ਪੱਚੀ ਪਰਸੈਂਟ ਟੈਰਿਫ ਲਾ ਰਹੇ। ਸੋ ਦੁਨੀਆ ਦੇ ਵੱਡੇ ਕੰਟਰੀ ਚਾਈਨਾ ਤੇ ਅਮਰੀਕਾ ਟੈਰਿਫ ਵਾਰ ਦੇ ਮਾਮਲੇ 'ਚ ਇੱਕ ਦੂਜੇ ਦੇ ਖਿਲਾਫ ਆਮੋ ਸਾਹਮਣੇ। ਇਹਦੀ ਡਿਟੇਲਸ ਹੋਰ ਸਾਂਝੀ ਕੀਤੀ ਜਾ ਸਕਦੀ ਜੇ ਟਾਈਮ ਲੱਗਾ, ਪਰ ਹੁਣ ਗੱਲ ਕਰਦੇ ਹਾਂ ਮੈਕਸੀਕੋ ਤੇ ਕੈਨੇਡਾ ਦੀ।
ਇਹ ਵੀ ਖਬਰਾਂ ਆ ਰਹੀਆਂ ਨੇ ਕਿ ਕੀ ਕੈਨੇਡਾ ਤੇ ਮੈਕਸੀਕੋ ਇਸ ਟੈਰਿਫ ਵਾਰ ਤੋਂ ਬਚ ਗਏ? ਬਿਲਕੁਲ ਨਹੀਂ। ਅਮਰੀਕਾ ਤੇ ਕੈਨੇਡਾ ਤੇ ਜਿਹੜੇ ਟੈਰਿਫ ਲਾਏ ਆ, ਖਾਸ ਤੌਰ ਤੇ ਕੈਨੇਡਾ ਦੀ ਅਲਮੂਨੀਅਮ, ਕੈਨੇਡਾ ਦੀ ਸਟੀਲ ਤੇ ਕੈਨੇਡਾ ਦੀ ਆਟੋ ਇੰਡਸਟਰੀ ਦੇ ਉੱਪਰ, ਅਲਮੂਨੀਅਮ ਸਟੀਲ ਦੇ ਉੱਪਰ ਦਸ ਪਰਸੈਂਟ ਟੈਰਿਫ ਹੈ ਔਰ ਕੈਨੇਡਾ ਦੀ ਆਟੋ ਇੰਡਸਟਰੀ, ਜਿੰਨੀਆਂ ਵੀ ਕਾਰਾਂ ਕੈਨੇਡਾ ਚੋਂ ਮੇਡ ਹੋ ਕੇ ਅਮਰੀਕਾ 'ਚ ਜਾਣਗੀਆਂ, ਉਹਨਾਂ ਤੇ ਵਰਲਡ ਦੇ ਬਾਕੀ ਕੰਟਰੀਆਂ ਦੀ ਤਰ੍ਹਾਂ ਪੱਚੀ ਪਰਸੈਂਟ ਜਿਹੜਾ ਟੈਰਿਫ ਸੀਗਾ ਉਹ ਅਜੇ ਲਾਗੂ ਰਹੇਗਾ। ਕੈਨੇਡਾ ਨੂੰ ਤੇ ਮੈਕਸੀਕੋ ਨੂੰ ਅਮਰੀਕਾ ਨੇ ਇਸ ਮਾਮਲੇ ਦੇ ਵਿੱਚ ਬਿਲਕੁਲ ਨਹੀਂ ਬਖਸ਼ਿਆ ਤੇ ਕੋਈ ਉਹਦੇ ਤੇ ਪੌਜ਼ ਨਹੀਂ ਲਾਇਆ। ਆਉਣ ਵਾਲੇ ਦਿਨਾਂ 'ਚ ਅਸੀਂ ਤੁਹਾਡੇ ਨਾਲ ਇਹਦੇ ਬਾਰੇ ਅਪਡੇਟ ਜਾਰੀ ਰੱਖਾਂਗੇ ਜੀ। ਕੱਲ ਮਿਸਟਰ ਟਰੰਪ ਵੱਲੋਂ ਟੈਰਿਫ ਦੇ ਉੱਪਰ ਪੌਜ਼ ਲਾਉਣ ਤੇ ਅਪਰੋਕਸੀਮੇਟਲੀ ਪਚੱਤਰ ਕੰਟਰੀਜ਼ ਤੋਂ ਬਾਅਦ ਅਮਰੀਕਾ ਦੀ ਸ਼ੇਅਰ ਮਾਰਕੀਟ, ਅਮਰੀਕਾ ਦੀ ਸਟਾਕ ਮਾਰਕੀਟ ਜਿਹੜੀ ਆ ਉਹ ਉਸਨੇ ਵੱਡਾ ਜੰਪ ਖਾਧਾ ਹੈ। ਏਸ਼ੀਅਨ ਮਾਰਕੀਟ ਵੀ ਕਾਫੀ ਵਾਪਸ ਆਈ ਆ। ਦੱਸਿਆ ਜਾ ਰਿਹਾ ਹੈ ਕਿ ਮਿਸਟਰ ਡੋਨਲਡ ਟਰੰਪ ਨੂੰ ਉਹਨਾਂ ਦੇ ਕੁਝ ਸਲਾਹਕਾਰਾਂ ਨੇ, ਖਾਸ ਤੌਰ ਤੇ ਐਲੋਨ ਮਸਕ ਤੇ ਬਾਕੀਆਂ ਨੇ ਇਹਦਾ ਵੱਡਾ ਵਿਰੋਧ ਕੀਤਾ ਸੀ ਕਿ ਜਿਹੜੇ ਤੁਸੀਂ ਟੈਰਿਫ ਲਗਾਤਾਰ ਬਾਕੀ ਵਰਲਡ ਦੇ ਕੰਟਰੀ ਤੇ ਲਾ ਰਹੇ ਹੋ, ਇਹਨੇ ਅਮਰੀਕਾ ਦਾ ਵੱਡਾ ਨੁਕਸਾਨ ਕਰਨਾ ਹੈ। ਅਮਰੀਕਾ ਦੀ ਮਾਰਕੀਟ ਜਿਹੜੀ ਆ ਟ੍ਰਿਲੀਅਨਸ ਡਾਲਰ ਦੇ ਹਿਸਾਬ ਨਾਲ ਵੱਡਾ ਨੁਕਸਾਨ ਹੋਇਆ। ਔਰ ਈਵਨ ਕਿ ਕੱਲ੍ਹ ਦੀਆਂ ਖਬਰਾਂ 'ਚ ਅਸੀਂ ਸਾਂਝਾ ਕੀਤਾ ਸੀ, ਐਲੋਨ ਮਸਕ ਸਾਹਿਬ ਨੇ ਇਹ ਵੀ ਕਿਹਾ ਕਿ ਮਿਸਟਰ ਡੋਨਲਡ ਟਰੰਪ ਦੇ ਸਲਾਹਕਾਰ ਜਿਹੜੇ ਨੇ, ਐਡਵਾਈਜ਼ਰ ਨੇ, ਟੈਰਿਫ ਐਡਵਾਈਜ਼ਰ ਨੇ, ਉਹ ਮੂਰਖ ਨੇ। ਇੱਥੋਂ ਤੱਕ ਦਾ ਉਹਨਾਂ ਵਰਡ ਯੂਜ਼ ਕੀਤਾ ਸੀ। ਸੋ ਹਾਲ ਦੀ ਘੜੀ ਅਮਰੀਕਾ ਨੇ ਜਿਹੜਾ ਬ੍ਰੇਕ ਲਾਈ ਆ, ਇਹਦੇ ਨਾਲ ਅਮਰੀਕਾ ਦੀ ਮਾਰਕੀਟ ਦੇ ਵਿੱਚ ਸਾਹ ਸੱਤ ਵਾਪਸ ਆਇਆ। ਇਹਦੇ ਅਪਡੇਟ ਜਾਰੀ ਰੱਖਾਂਗੇ। ਹੁਣ ਗੱਲ ਕਰਾਂਗੇ ਕਿ ਸਾਡੇ ਲੀਡਰਸ ਕੀ ਕੀ ਅਨਾਉਂਸ ਕਰ ਰਹੇ ਨੇ ਤੇ ਕੈਨੇਡੀਅਨ ਡਾਲਰ ਜਿਹੜਾ ਉਹ ਹਿਸਟੋਰੀਕਲੀ ਜੰਪ ਮਾਰ ਗਿਆ, ਉਹਦੇ ਪਿੱਛੇ ਕਾਰਨ ਕੀ ਆ। ਖਬਰਾਂ ਦੇ ਨਾਲ ਤੁਸੀਂ ਸਾਡੇ ਨਾਲ ਜੁੜੇ ਹੋ, ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਖਬਰਾਂ ਦੀ ਬਰੀਫਲੀ ਅਪਡੇਟ ਜਿਹੜੀ ਹੈ ਸਾਡੇ YouTube channel Kulwinder Chhina Official ਦੇ ਉੱਪਰ ਤੁਸੀਂ ਜਾ ਕੇ ਲੈ ਸਕਦੇ ਹੋ ਔਰ ਇਹਦੀ ਖਬਰਾਂ ਨੂੰ ਅਸੀਂ ਬਕਾਇਦਾ ਆਪਣੇ ਫੇਸਬੁੱਕ ਪੇਜ ਤੇ ਵੀ ਸਾਂਝੇ ਕਰਾਂਗੇ। ਉਮੀਦ ਕਰਦੇ ਹਾਂ ਕਿ ਤੁਸੀਂ ਉੱਥੇ ਵੀ ਜ਼ਰੂਰ ਸਾਡਾ ਸਾਥ ਦਿਓਗੇ। ਅਗਲੀ ਖਬਰ ਵੱਲ ਵਧਦੇ ਹਾਂ। ਜੀ ਹਾਂ, ਯੂਨਾਈਟਿਡ ਸਟੇਟ ਦੇ ਟੈਰਿਫ ਦੇ ਮਾਮਲੇ ਦੇ ਵਿੱਚ ਕੈਨੇਡਾ, ਮੈਕਸੀਕੋ ਜਿਹੜੇ ਆ ਉਹ ਉਹਦੇ ਵਿੱਚ ਬ੍ਰੇਕ 'ਚ ਨਹੀਂ ਆਉਂਦੇ। ਯੂ ਐਸ ਐਮ ਸੀ ਜਿਹੜਾ ਟ੍ਰੇਡ ਪੈਕਟ ਹੈ ਰਿਮੇਨ ਇਨ ਇਫੈਕਟ ਰਹੇਗਾ। ਕੈਨੇਡਾ ਦੇ ਐਨਰਜੀ ਸੈਕਟਰ ਨੂੰ ਲੈ ਕੇ ਵੀ ਲਗਾਤਾਰ ਚਰਚਾ ਨੇ। ਇਹਦੇ ਮਾਮਲੇ 'ਚ ਕੱਲ ਮਿਸਟਰ ਪੀਅਰ ਪੋਲੀਵਰ ਸਾਹਿਬ ਜਿਹੜੇ ਆ ਉਹ ਕੈਲਗਰੀ ਸਨ। ਉਹਨਾਂ ਨੇ ਇੱਕ ਵੱਡੀ ਅਨਾਉਂਸਮੈਂਟ ਕੀਤੀ ਔਰ ਉਹਨਾਂ ਨੇ ਗੱਲ ਕੀਤੀ ਕਿ ਜਿਹੜੇ ਅਸੀਂ ਕੈਨੇਡਾ ਜਿਹੜਾ ਉਹ ਸਟਰੋਂਗਲੀ ਆਉਣ ਵਾਲੇ ਸਮੇਂ 'ਚ ਜਿਹੜਾ ਗ੍ਰੇਟੈਸਟ ਜਿਹੜਾ ਕ੍ਰਾਈਸਿਸ ਹੈ ਇਸ ਤੋਂ ਬਾਹਰ ਨਿਕਲੇਗਾ ਤੇ ਕੈਨੇਡਾ ਦੁਨੀਆ ਨੂੰ ਐਨਰਜੀ ਸੈਕਟਰ ਦੇ ਵਿੱਚ ਲੀਡ ਕਰੇਗਾ। ਕੈਨੇਡਾ ਟੈਕਨੋਲੋਜੀ ਪੱਖੋਂ ਜਿਹੜਾ ਕਨੈਕਟਡ ਜਿਹੜੀ ਡਿਫੈਂਸ ਆ, ਸੈਮੀ ਕੰਡਕਟਰ, ਗ੍ਰੀਨ ਟੈਕਨੋਲੋਜੀ ਦੇ ਮਾਮਲੇ 'ਚ ਕੈਨੇਡਾ ਬਹੁਤ ਅੱਗੇ ਵਧੇਗਾ ਆਉਣ ਵਾਲੇ ਸਮੇਂ 'ਚ। ਤੇ ਅਸੀਂ ਕ੍ਰਿਟੀਕਲ ਮਿਨਰਲਸ ਜਿਹੜੇ ਆ, ਕੈਨੇਡਾ ਕੋਲ ਬਹੁਤ ਵੱਡੇ ਪੱਧਰ ਤੇ ਮਿਨਰਲਸ ਨੇ ਜਿਹੜੇ ਅਜੇ ਡਿੱਗ ਨਹੀਂ ਕੀਤੇ ਗਏ, ਜਿਨ੍ਹਾਂ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਦਿਨ ਇੱਕ ਬਕਾਇਦਾ ਸ਼ੋਅ ਕਰਾਂਗੇ। ਬਰੈਂਪਟਨ, ਸੌਰੀ, ਅੰਟਾਰੀਓ ਨਾਰਥ ਦੇ ਕੁਝ ਏਰੀਆ ਜਿਹੜੇ ਕਿ ਭਰੇ ਪਏ ਨੇ ਕ੍ਰਿਟੀਕਲ ਮਿਨਰਲਸ ਦੇ ਵਿੱਚ। ਕ੍ਰਿਟੀਕਲ ਮਿਨਰਲ ਦੇ ਵਿੱਚ ਸੋਨਾ, ਤਾਂਬਾ, ਨਿਕਲ, ਹੋਰ ਕਈ ਕੁਛ ਆ ਜਿਸ ਨੂੰ ਦੁਨੀਆ ਨੂੰ ਬਹੁਤ ਵੱਡੀ ਪੱਧਰ ਤੇ ਲੋੜ ਹੈ ਤੇ ਕੈਨੇਡਾ ਕੋਲ ਉਹਦੇ ਭੰਡਾਰ ਭਰੇ ਪਏ ਨੇ। ਇਸ ਮਾਮਲੇ 'ਚ ਡਿਟੇਲਸ ਮੈਂ ਤਾਂ ਦਿੱਤੀ ਆ ਕਿ ਮਿਸਟਰ ਕਾਰਨੀ ਨੇ ਕਿਹਾ ਕਿ ਕੈਨੇਡਾ ਦੁਨੀਆ ਦੇ ਵਿੱਚ ਗਲੋਬਲ ਸਪਲਾਇਰ ਹੋਏਗਾ ਕ੍ਰਿਟੀਕਲ ਮਿਨਰਲ ਦਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਨਾਲ ਦੀ ਨਾਲ ਉਹਨਾਂ ਨੇ ਕੈਨੇਡਾ ਨੂੰ ਜਿਹੜੀ ਐਨਰਜੀ ਦੇ ਮਾਮਲੇ ਦੇ ਵਿੱਚ ਵੀ ਨੰਬਰਦਾਰ ਬਣਾਉਣ ਦੀ ਗੱਲ ਕਹੀ ਆ। ਆਉਣ ਵਾਲੇ ਸਮੇਂ 'ਚ ਕੀ ਹੋਵੇਗਾ, ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਉਧਰ ਕੱਲ ਸਵੇਰੇ ਸਵੇਰੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹੋਇਆਂ ਸਾਲਸ ਸਾਲ ਸੈਂਟ ਮੈਰੀ, ਜਿਹੜਾ ਕਿ ਨਾਰਦਰਨ ਅੰਟਾਰੀਓ ਦਾ ਹੀ ਇੱਕ ਸ਼ਹਿਰ ਹੈ, ਇੱਕ ਏਰੀਆ ਹੈ, ਜਿੱਥੇ ਉਹਨਾਂ ਨੂੰ ਕੁਝ ਔਖੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਮਿਸਟਰ ਪੀਅਰ ਪੋਲੀਐਵ ਨੂੰ ਕੱਲ ਗਲੋਬਲ ਗਲੋਬਲ ਨਿਊਜ਼ ਤੇ ਇੱਕ ਆਰਟੀਕਲ ਦੀ ਕਾਫੀ ਚਰਚਾ ਹੈ, ਜਿਹਦੇ ਵਿੱਚ Indian Prime Minister Mister Narendra Modi ਦੇ ਕੁਝ ਜਿਹੜੇ ਨੇੜੇ ਲੋਕ ਸੀਗੇ, ਉਹਨਾਂ ਵੱਲੋਂ ਫੰਡਿੰਗ ਲੈਣ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਘੇਰਿਆ ਗਿਆ। ਦੱਸ ਦਈਏ ਕਿ ਇਹ ਆਰਟੀਕਲ ਗਲੋਬਲ ਨਿਊਜ਼ ਨੇ ਲਿਖਿਆ ਹੈ ਤੇ ਸਵਾਲ ਕਰਨ ਵਾਲਾ ਪੱਤਰਕਾਰ ਸੀ ਜਿਹੜਾ ਉਹਨਾਂ ਨੂੰ ਸੀਬੀਸੀ ਦਾ ਸੀਗਾ, ਔਰ ਉਹਨਾਂ ਨੇ ਇਸ ਗੱਲ ਦਾ ਦੋਸ਼ ਲਾਇਆ ਕਿ ਸਾਨੂੰ ਜਿਹੜਾ ਕਾਊਂਟਰ ਸਵਾਲ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ। ਉਹਨਾਂ ਨੂੰ ਇਹ ਸਵਾਲ ਕੀਤਾ ਗਿਆ ਸੀ ਕਿ ਕੀ ਤੁਸੀਂ ਸੈਂਤੀ ਹਜ਼ਾਰ ਡਾਲਰ ਡੋਨੇਸ਼ਨ ਜਿਹੜੀ ਉਹ ਲਈ ਆ ਆਪਣੀ ਕੈਂਪੇਨ ਦੇ ਦਰਮਿਆਨ ਚ। ਉਸ ਦੇ ਮਾਮਲੇ 'ਚ ਮਿਸਟਰ ਪੋਲੀਵਰ ਨੇ ਕਿਹਾ ਕਿ ਯੈਸ, ਅਸੀਂ ਇਹ ਡੋਨੇਸ਼ਨ ਲਈ ਆ ਤੇ ਅਸੀਂ ਲੈ ਸਕਦੇ ਸੀ ਡੋਨੇਸ਼ਨ ਇਸ ਨੂੰ, ਬਟ ਉਹਨਾਂ ਨੇ ਇਸ ਮਾਮਲੇ 'ਚ ਜ਼ਿਆਦਾ ਗੱਲ ਕਰਨ ਦੀ ਬਜਾਏ ਉਹਨਾਂ ਨੇ ਕਿਹਾ ਕਿ ਜਿਹੜੀ ਲਿਬਰਲ ਪਾਰਟੀ ਆ ਉਹ ਫੋਰਨ ਇੰਟਰਫੇਰੈਂਸ ਨੂੰ ਨਹੀਂ ਰੋਕ ਰਹੀ, ਉਹ ਉਸ ਨੂੰ ਰੋਕਣ 'ਚ ਕਾਮਯਾਬ ਨਹੀਂ ਰਹੀ। ਉਹਨਾਂ ਨੇ ਲਿਬਰਲਸ ਤੇ ਦੋਸ਼ ਲਾਇਆ ਕਿ ਉਹ ਫੋਰਨ ਇੰਟਰਫੇਰੈਂਸ ਮਾਮਲੇ 'ਚ ਕੁਝ ਨਹੀਂ ਕਰ ਸਕੀ। ਉਹਨਾਂ ਨੇ ਇਸ ਸਵਾਲ ਨੂੰ ਟਾਲਿਆ, ਜਿਸ ਤੇ ਲਗਾਤਾਰ ਕੱਲ ਚਰਚਾ ਰਹੀ ਆ ਕਿ ਉਹਨਾਂ ਨੇ ਕੁਝ ਬੀਜੇਪੀ ਦੇ ਨੇੜਲੇ ਜਿਹੜੇ ਇੱਥੇ ਸਪੋਰਟਰਸ ਨੇ ਉਹਨਾਂ ਕੋਲੋਂ ਭਾਰੀ ਡੋਨੇਸ਼ਨਸ ਲਈਆਂ ਨੇ ਤੇ ਸੈਂਤੀ ਹਜ਼ਾਰ ਡੋਨੇਸ਼ਨ ਦੀ ਗੱਲ ਉਹਨਾਂ ਨੇ ਸਿੱਧ ਮੰਨੀ ਆ। ਇਸ ਤੇ ਇੱਕ ਵੱਡਾ ਆਰਟੀਕਲ ਆ, ਕਾਫੀ ਇਹਦੀ ਕੱਲ ਚਰਚਾ ਰਹੀ ਆ। ਇਸ ਫੋਰਨ ਇੰਟਰਫੇਰੈਂਸ ਦੇ ਮਾਮਲੇ 'ਚ, ਫੰਡਿੰਗ ਲੈਣ ਦੇ ਮਾਮਲੇ 'ਚ ਔਰ ਖਾਸ ਤੌਰ ਤੇ ਜਿਹੜੀ ਕੈਂਪੇਨ ਵੀਹ ਸੌ ਵੀਹ ਦੇ ਵਿੱਚ ਲੀਡਰਸ਼ਿਪ ਰੇਸ ਹੋਈ ਸੀਗੀ, ਜਿਹਦੇ ਵਿੱਚ ਜਿੱਤ ਕੇ ਤੇ ਪਾਰਟੀ ਲੀਡਰ ਬਣੇ ਸੀਗੇ ਮਿਸਟਰ ਪੀਅਰ ਪੋਲੀਐਵ, ਉਸ ਦੀ ਚਰਚਾ ਦੂਜੇ ਤੀਜੇ ਦਿਨ ਫੇਰ ਉੱਠ ਪੈਂਦੀ ਆ। ਇਸ ਦੇ ਉੱਪਰ ਗੱਲਬਾਤ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਹਾਲ ਦੀ ਘੜੀ ਇਸ ਖਬਰ ਤੇ ਇੰਨਾ ਹੀ। ਹੁਣ ਰੁਖ ਕਰਦੇ ਹਾਂ ਆਪਾਂ ਐਨਡੀਪੀ ਲੀਡਰ ਜਗਮੀਤ ਸਿੰਘ ਬਾਰੇ। ਇੱਕ ਪੋਲ ਆਇਆ ਕੱਲ ਦਾ, ਜਿਹਦੇ ਵਿੱਚ ਕੈਨੇਡੀਅਨ ਇਹ ਮੰਨਦੇ ਆ ਕਿ ਉਹ ਨਹੀਂ ਮਹਿਸੂਸ ਕਰਦੇ ਕਿ ਜਗਮੀਤ ਸਿੰਘ ਤੇ ਉਹਦੀ ਕੈਂਪੇਨ ਜਿਹੜੀ ਆ ਉਹ ਟੈਰਿਫ ਦੇ ਮਾਮਲੇ 'ਚ ਕੁਝ ਬੋਲਦੀ ਆ, ਟੈਰਿਫ ਦੇ ਮਾਮਲੇ 'ਚ ਗੱਲ ਕਰਦੀ ਆ। ਐਲੈਕਸ ਕੋਹਟ ਫਾਰਮਰਲੀ ਪੋਲਸਟਰ ਨੇ ਔਰ ਇਹ ਜਸਟਿਨ ਟਰੂਡੋ ਦੇ ਪ੍ਰਾਈਮ ਮਿਨਿਸਟਰ ਆਫਿਸ 'ਚ ਵੀ ਕੰਮ ਕਰਦੇ ਰਹੇ ਨੇ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਜਗਮੀਤ ਸਿੰਘ ਦੀ ਜੀ ਕੈਂਪੇਨ ਆ, ਉਹ ਯੂਐਸ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਟ੍ਰੇਡ ਵਾਰ ਦੇ ਮਾਮਲੇ 'ਚ ਕੈਨੇਡਾ ਨੂੰ ਬਿਲਕੁਲ ਰਿਪਰੈਜ਼ੈਂਟ ਨਹੀਂ ਕਰਦੇ। ਉਹਨਾਂ ਨੇ ਕਿਹਾ ਕਿ ਜਿਹੜੇ ਕਾਫੀ ਸਾਰੇ ਲੋਕ ਕੈਨੇਡੀਅਨ ਇਹ ਮਹਿਸੂਸ ਕਰਦੇ ਆ ਕਿ ਜਗਮੀਤ ਸਿੰਘ ਅਫੋਰਡੇਬਲ ਹਾਊਸਿੰਗ ਨੂੰ ਲੈ ਕੇ, ਟੈਰਿਫ ਵਾਰ ਨੂੰ ਲੈ ਕੇ, ਹੋਰ ਮਾਮਲਿਆਂ ਦੇ ਮਾਮਲੇ ਦੇ ਵਿੱਚ ਲੈ ਕੇ ਜਗਮੀਤ ਸਿੰਘ ਦੀ ਪਾਰਟੀ ਇਸ ਮਾਮਲੇ 'ਚ ਕਾਫੀ ਪਛੜ ਗਈ ਆ ਔਰ ਉਸ ਕਰਕੇ ਉਹਨਾਂ ਦੇ ਨੰਬਰ ਜਿਹੜੇ ਆ ਘਟਣੇ ਸ਼ੁਰੂ ਹੋ ਗਿਆ। ਇਸ ਤੋਂ ਇਲਾਵਾ ਇੱਕ ਹੋਰ ਵੱਡੀ ਖਬਰ, ਜਗਮੀਤ ਸਿੰਘ ਨੂੰ ਟੈਰਰਿਸਟ ਕਹਿਣ ਵਾਲੀ ਬੀਬੀ ਵੱਲੋਂ ਕੱਲ ਮਾਫੀ ਮੰਗ ਲਈ ਗਈ ਆ। ਅੱਤਵਾਦੀ ਕਹਿਣ ਵਾਲੀ ਸਸਕੈਚੁਅਨ ਪਾਰਟੀ ਦੀ ਇਹ ਐਮਐਲਏ ਆ, ਵਿਧਾਇਕਾ ਰਕੇਲ ਹਿਲਬਰਟ, ਉਸ ਵੱਲੋਂ ਕੱਲ ਅਫੀਸ਼ੀਅਲ ਤੌਰ ਤੇ ਮਾਫੀ ਮੰਗ ਲਈ ਹੈ। ਪਤਾ ਲੱਗਾ ਕਿ ਉਹਨੇ ਉੱਥੋਂ ਦੀ ਜਿਹੜੀ ਲੋਕਲ ਪਾਰਲੀਮੈਂਟ ਸੀ, ਲੋਕਲ ਵਿਧਾਨ ਸਭਾ ਸੀ ਸਸਕੈਚੁਅਨ ਦੀ, ਉਹਦੇ ਵਿੱਚ ਹੀ ਚੱਲਦੀ ਕਾਰਵਾਈ ਦੇ ਵਿੱਚ ਜਗਮੀਤ ਸਿੰਘ ਨੂੰ ਟੈਰਰਿਸਟ ਕਿਹਾ ਸੀਗਾ। ਪਤਾ ਲੱਗਾ ਕਿ ਕੱਲ ਉਸਨੇ ਇਸ ਮਾਮਲੇ 'ਚ ਪਬਲਿਕ ਤੌਰ ਤੇ ਮਾਫੀ ਮੰਗ ਲਈ ਆ ਔਰ ਇਸ ਦੀ ਗੱਲ ਦੀ ਕਾਫੀ ਚਰਚਾ ਵੀ ਹੈ। ਇਹਨਾਂ ਹੋਰ ਡਿਟੇਲਸ ਆਉਣ ਵਾਲੇ ਦਿਨਾਂ 'ਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਲ ਦੀ ਘੜੀ ਕੁਝ ਹੋਰ ਖਬਰਾਂ ਵੱਲ ਵਧਦੇ ਹਾਂ। ਰੁਖ ਕਰਦੇ ਹਾਂ ਅੰਟਾਰੀਓ ਦਾ। ਅੰਟਾਰੀਓ ਦੇ ਮਿਸਟਰ ਡਗ ਫੋਰਡ ਨੇ ਪਹਿਲਾਂ ਆਟਵਾ ਤੇ ਟੋਰਾਂਟੋ ਦੇ ਮੇਅਰਾਂ ਨੂੰ ਸੁਪਰ ਪਾਵਰ ਦਿੱਤੀ ਸੀ। ਹੁਣ ਪਤਾ ਲੱਗਾ ਕਿ ਇੱਕ ਸੌ ਉਣਹੱਤਰ ਹੋਰ ਕਮਿਊਨਿਟੀਜ਼, ਛੋਟੇ ਸ਼ਹਿਰਾਂ ਦੇ ਮੇਅਰਸ ਨੂੰ ਵੀ ਉਹ ਜਿਹੜੀ ਖਾਸ ਪਾਵਰ ਆ ਉਹ ਦੇਣ ਜਾ ਰਹੇ ਨੇ। Ontario plan to apply strong mayor power. ਦੱਸੀਏ ਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅਗਲੇ ਦਸ ਸਾਲਾਂ ਦੇ ਵਿੱਚ ਪੰਦਰਾਂ ਲੱਖ ਘਰ ਬਿਲਡ ਕਰਨੇ ਆ, ਇੱਕ ਪੁਆਇੰਟ ਪੰਜ ਮਿਲੀਅਨ ਘਰ ਬਿਲਡ ਕਰਨੇ ਆ ਤੇ ਅਸੀਂ ਚਾਹੁੰਦੇ ਹਾਂ ਕਿ ਮੇਅਰਸ ਜਿਹੜੇ ਆ ਉਹਨਾਂ ਕੋਲ ਪਾਵਰ ਜ਼ਿਆਦਾ ਹੋਵੇ ਤੇ ਜਿਹੜੀਆਂ ਹਰਡਲਸ ਨੇ ਅਪਰੂਵਲਸ ਦੀਆਂ ਉਹ ਜਲਦ ਹੋਣ ਤੇ ਮੇਅਰ ਕੋਲ ਸਟਰੋਂਗ ਪਾਵਰ ਹੋਣੀ ਬੜੀ ਜ਼ਰੂਰੀ ਆ। ਹਾਲ ਦੀ ਘੜੀ ਉਹਨਾਂ ਨੇ ਟੋਰਾਂਟੋ, ਆਟਵਾ ਤੋਂ ਇਲਾਵਾ ਸੰਤਾਲੀ ਦੀ ਲਿਸਟ ਜਿਹੜੀ ਜਾਰੀ ਕੀਤੀ ਆ। ਆਉਣ ਵਾਲੇ ਦਿਨਾਂ 'ਚ ਹੋਰ ਕਰਨਗੇ। ਮਿਊਨਿਸਪਲ ਅਫੇਅਰ ਹਾਊਸਿੰਗ ਮਿਨਿਸਟਰ ਨੇ ਮਿਸਟਰ ਰੌਬ ਫਲੈਂਕ, ਉਹਨਾਂ ਨੇ ਕੱਲ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਕਿ ਮਿਊਨਿਸਪੈਲਿਟੀਜ਼ ਦੀ ਪ੍ਰੋਵਿੰਸ ਦੇ ਵਿੱਚ ਜਿਹੜੀ ਹਾਊਸਿੰਗ ਨੂੰ ਲੈ ਕੇ ਸਟ੍ਰੀਮ ਲਾਈਨ ਆ, ਲੋਕਲ ਗਵਰਨੈਂਸ ਆ, ਉਸ ਦੇ ਉੱਪਰ ਸਰਕਾਰ ਚਾਹੁੰਦੀ ਆ ਕਿ ਥੋੜੀ ਸਪੀਡ ਅਪ ਹੋਵੇ ਤੇ ਇਸ ਦੀ ਅਪਰੂਵਲ ਨੂੰ ਲੈ ਕੇ ਹੋਰ ਮਾਮਲਿਆਂ ਦੇ ਵਿੱਚ ਉਹ ਚਾਹੁੰਦੇ ਨੇ ਕਿ ਮੇਅਰ ਪਾਵਰ ਜਿਹੜੀ ਆ ਉਹ ਵਧਾਈ ਜਾਵੇ। ਅਮਰੀਕਾ ਦੇ ਤਰਜ਼ ਤੇ ਮਿਸਟਰ ਡਗ ਫੋਰਡ ਵੱਲੋਂ ਇਹ ਅਨਾਉਂਸਮੈਂਟ ਆ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਗੱਲ ਕਰਾਂਗੇ ਕੈਨੇਡਾ ਦੀ ਡਾਲਰ ਦੀ ਗੱਲ, ਫਿਰ ਆਪਾਂ ਲਵਾਂਗੇ ਬ੍ਰੇਕ, ਫਿਰ ਤੁਹਾਡੇ ਨਾਲ ਆਪਾਂ ਬਾਕੀ ਖਬਰਾਂ ਕਰਾਂਗੇ ਸਾਂਝੀਆਂ। ਤੁਸੀਂ ਸਾਡਾ ਸਾਥ ਦਿੰਦੇ ਹੋ, ਬਹੁਤ ਬਹੁਤ ਧੰਨਵਾਦ। ਆਓ ਕੈਨੇਡੀਅਨ ਡਾਲਰ ਦੀ ਗੱਲਬਾਤ ਕਰੀਏ।
ਕੈਨੇਡਾ ਅਮਰੀਕਾ ਦੇ ਮੁਕਾਬਲੇ ਡਾਲਰ ਆਪਣਾ ਦਿਨੋਂ ਦਿਨ ਮਜ਼ਬੂਤ ਕਰਦਾ ਆ ਰਿਹਾ ਹੈ। ਕੈਨੇਡਾ ਦੀ ਜਿਹੜੀ ਲੂਨੀ ਆ, ਕੱਲ ਇੱਕ ਪੁਆਇੰਟ ਦੋ ਪਰਸੈਂਟ ਜਿਹੜੀ ਆ ਹਾਇਰ ਟ੍ਰੇਡ ਕੀਤੀ ਗਈ ਆ। ਯੂਐਸ ਡਾਲਰ ਦੇ ਮੁਕਾਬਲੇ ਕੈਨੇਡੀਅਨ ਡਾਲਰ ਕੱਲ ਸੱਤਰ ਡਾਲਰ ਪਚਾਨਵੇਂ ਸੈਂਟ ਤੇ ਪਹੁੰਚ ਗਿਆ ਸੀਗਾ। ਬਿਗੇਸਟ ਐਡਵਾਂਸ ਹੈ ਜਨਵਰੀ ਵੀਹ ਤੇ ਬਾਅਦ, ਜਨਵਰੀ ਵੀਹ ਸੌ ਤੋਂ ਬਾਅਦ ਇਹ ਇੱਕ ਵੱਡੀ ਜਿਹੜੀ ਗੇਨ ਮੰਨੀ ਜਾ ਰਹੀ ਆ। ਸੋ ਪ੍ਰੈਜ਼ੀਡੈਂਟ ਟਰੰਪ ਵੱਲੋਂ ਲਗਾਤਾਰ ਅਮਰੀਕਾ ਦੇ ਵਿੱਚ ਪੁੱਠੇ ਸਿੱਧੇ ਪੰਗੇ ਲੈਣ, ਟੈਰਿਫ ਵਾਰ ਨੂੰ ਲੈ ਕੇ ਅਮਰੀਕਨ ਡਾਲਰ ਜਿਹੜਾ ਕਮਜ਼ੋਰ ਹੋ ਰਿਹਾ, ਕੈਨੇਡੀਅਨ ਡਾਲਰ ਜਿਹੜਾ ਛਾਲਾਂ ਮਾਰਿਆ। ਗਲੋਬਲ ਗਰੋਥ ਵੇਖਿਆ ਜਾਵੇ, ਆਊਟਲੁੱਕ ਦੇਖਿਆ ਜਾਵੇ ਤੇ ਕੈਨੇਡੀਅਨ ਡਾਲਰ ਜਿਹੜਾ ਰਾਈਟ ਡਾਇਰੈਕਸ਼ਨ 'ਚ ਚੱਲ ਰਿਹਾ ਹੈ। ਇਹ ਕਹਿਣਾ ਆ ਐਡਮ ਬਾਰਟਨ, ਜਿਹੜੇ ਚੀਫ ਕਰੰਸੀ ਐਨਾਲਿਸਟ ਨੇ ਫੋਰੈਕਸ ਲਾਈਵ ਦੇ। ਉਹਨਾਂ ਨੇ ਕਿਹਾ ਕਿ ਕੈਨੇਡੀਅਨ ਡਾਲਰ ਜਿਹੜਾ ਇਸ ਵਾਰ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ, ਕਿਉਂਕਿ ਅਮਰੀਕਨ ਡਾਲਰ ਜਿਹੜਾ ਹੈ ਉਹ ਲਗਾਤਾਰ ਇਸ ਵਕਤ ਡਗਮਗਾ ਰਿਹਾ ਹੈ। ਉਹਨਾਂ ਨੇ ਇਹ ਵੀ ਗੱਲ ਕਲੀਅਰ ਕੀਤੀ ਕਿ ਇਸ ਵਕਤ ਜਿਹੜੀ ਅਮਰੀਕਾ ਨੇ ਟੈਰਿਫ ਵਾਰ ਸ਼ੁਰੂ ਕੀਤੀ ਆ, ਉਹ ਸਾਰੇ ਨੈਗੋਸ਼ੀਏਟਿੰਗ ਟੈਕਟ ਨੇ, ਭਾਵ ਕਿ ਅਮਰੀਕਾ ਦੁਨੀਆ ਦੇ ਸਾਰੇ ਕੰਟਰੀਆਂ ਨੂੰ ਨੈਗੋਸ਼ੀਏਸ਼ਨ ਟੇਬਲ ਤੇ ਲਿਆਉਣਾ ਚਾਹੁੰਦਾ ਹੈ, ਉਹਨਾਂ ਨਾਲ ਵਧੀਆ ਡੀਲ ਬਣਾ ਕੇ। ਭਾਵ ਅਮਰੀਕਾ ਇੱਕ ਤਰੀਕੇ ਨਾਲ ਟੈਰਿਫ ਵਾਰ ਖੜੀ ਕਰਕੇ, ਡਰਾ ਧਮਕਾ ਕੇ ਕੰਟਰੀਆਂ ਕੋਲੋਂ ਟੇਬਲ ਤੇ ਵਾਪਸ ਆ ਲਿਆ ਕੇ ਉਹਨਾਂ ਕੋ ਨੈਗੋਸ਼ੀਏਸ਼ਨ ਦੇ ਟੈਕਟ ਜਿਹੜੇ ਆ ਯੂਜ਼ ਕਰ ਰਿਹਾ ਹੈ। ਇਹ ਕਹਿਣਾ ਹੈ ਮਿਸਟਰ ਐਡਮ ਬਾਰਟਨ ਦਾ। ਔਰ ਵਾਲ ਸਟਰੀਟ ਜਿਹੜੀ ਹੈ ਕੱਲ ਡੈਫੀਨੇਟਲੀ ਉਹ ਵਾਪਸ ਜੰਪ ਕੀਤੀ ਆ ਔਰ ਇਹਦੇ ਮਾਮਲੇ ਦੇ ਵਿੱਚ ਕੈਨੇਡਾ ਜਿਹੜਾ ਆ, ਉਹ ਜਿਹੜੇ G seven developing economy ਆ, ਉਹਦੇ ਵਿੱਚ ਹਾਲ ਦੀ ਘੜੀ ਕੈਨੇਡਾ ਜਿਹੜਾ ਗੁੱਡ ਸਟੈਂਡ ਕਰ ਰਿਹਾ। ਇਹਦੇ ਬਾਰੇ ਅਪਡੇਟ ਜਾਰੀ ਰੱਖਾਂਗੇ ਤੇ।